ਹਾਂ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਟਾਇਲ ਦਾ ਕੰਮ ਨਿਬੜ ਗਿਆ ਸੀਗਾ ਆਪਣੇ, ਤੇ ਇੱਧਰ ਰੰਗ ਦਾ ਕੰਮ ਚੱਲ ਰਿਹਾ ਜੋੜੀਆਂ ਨੂੰ। ਇਹ ਪਹਿਲਾਂ ਪਹਿਲਾਂ ਹੀ ਕਰਾਵਾਂਗੇ, ਜੋੜੀਆਂ ਲਾਉਣ ਤੋਂ ਪਹਿਲਾਂ ਪਹਿਲਾਂ ਹੀ ਕਰਾ ਦਈਏ, ਮਗਰੋਂ ਰਹਿ ਰੂ ਜਾਂਦਾ ਵਿੱਚ। ਗੋਲਡਨ ਬਰਾਊਨ ਖਿੱਚਦਾ ਕੰਮ ਹੈ ਅੱਜ। ਆ ਡੱਬ ਜੇ ਕਿ ਦੂਜੇ ਉਹ ਚ ਮਿਟਣਗੇ, ਦੂਜੇ ਕੋਟ 'ਚ ਵਿੱਚ ਆਏ ਸੀ, ਕਹਿੰਦੇ ਹੁਣ ਚੱਲਦੇ ਨਹੀਂ ਗੋਲਡਨ ਬਰਾਊਨ। ਗੋਲਡਨ ਬਰਾਊਨ ਚੱਲਦਾ ਨਹੀਂ ਇਹਦੇ।
ਹੋਰ ਕਿਹੜਾ ਹੋਰ ਚੱਲਦਾ?
ਹੋਰ ਚੱਲਦਾ। ਚੱਲ ਕੋਈ ਨਹੀਂ, ਹੁਣ ਤਾਂ ਜਿਹੜਾ ਹੋ ਗਿਆ ਹੋ ਗਿਆ। ਤਾਹਾਂ ਕਰਤਾ। ਸੀਜ਼ਨ ਐਨ ਚੱਲ ਪਿਆ, ਧੂੜ ਉੱਡ ਰਹੀ ਹੈ। ਕਣਕ ਦਾ ਸੀਜ਼ਨ ਵਾਢੀ ਦਾ ਤੇ ਨਾਲ ਦੀ ਨਾਲ ਤੂੜੀਆਂ ਦਾ ਕੰਮ ਚੱਲ ਪਿਆ। ਇਹ ਡੱਬ ਜੇ ਹਜੇ ਫੇਰ ਮਿਟਣਗੇ ਇਹ ਦੂਜੇ ਕੋਟ 'ਚ। ਕੀ ਆਂਦਾ ਕੀ? ਲੱਕੜ ਲਗਭਗ ਸੁੱਕ ਹੀ ਗਈ, ਪਰ ਹਜੇ ਲਾਈਟ ਦੀ ਪ੍ਰੋਬਲਮ ਆ ਗਈ, ਲਾਈਟ ਜਾ ਵੜਦੀ ਹੁਣ ਵਾਢੀ ਦਾ ਕਰਕੇ, ਤਾਂ ਕਰਕੇ ਹਜੇ ਲੇਟ 'ਚ ਕੰਮ ਸ਼ੁਰੂ ਕਰਾਂਗੇ। ਜੋੜੀਆਂ ਦਾ ਕਦੋਂ ਕਰਨਾ ਡੈਡੀ ਕੰਮ ਸ਼ੁਰੂ?
ਬਿਜਲੀ ਤੋਂ ਬਾਅਦ।
ਹਜੇ ਬਿਜਲੀ ਨਹੀਂ ਆਉਂਦੀ, ਜਦੋਂ ਬਿਜਲੀ ਆਉਣ ਲੱਗ ਗਈ ਉਦੋਂ ਕਰਾਂਗੇ। ਮਿਸਤਰੀ ਲੈ ਗਿਆ ਆਪਦਾ ਸਮਾਨ, ਨਿਸ਼ਾਨਾ ਜਿਹਾ ਉਹ ਪੱਲੀਆਂ ਹੀ ਰਹਿ ਗਈਆਂ ਬਸ ਥੋੜ੍ਹਾ ਜਿਹਾ ਸਮਾਨ।
ਦੱਸੋ ਕਿਵੇਂ ਹੋਇਆ ਕੰਮ ਕੋਠੀ ਦਾ ਕੰਮ, ਦੱਸੋ ਕਿਵੇਂ ਹੋਇਆ, ਸੈੱਟ ਹੋਇਆ? ਕਮੈਂਟ ਕਰਕੇ ਦੱਸੋ ਤੇ ਨਾਲੇ ਦੱਸੋ ਵੀ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਆ ਬੰਦੇ। ਇੱਥੇ ਲਾਵਾਂਗੇ ਮੇਨ ਸਪਲਾਈ ਬੋਰਡ। ਬੰਦਾ ਤਾਂ ਪੂਰਾ ਐਕਸਪੀਰੀਅੰਸ ਵਾਲਾ ਰੰਗ ਕਰਨ ਵਾਲਾ। ਇੱਧਰ ਆਹ ਲਾਉਂਦਾ ਚਿੱਪੀ ਵੀ ਲਿਬੜ ਨਾ ਜਾਣ, ਮਗਰੋਂ ਲਾ ਦੂਗਾ। ਵੈਸੇ ਇੱਥੇ ਪਹਿਲਾਂ ਉਹ ਕਾਗਜ਼ ਜਿਹਾ ਵੀ ਚੜ੍ਹਿਆ ਹੁੰਦਾ, ਉਹ ਪਾਟ ਗਿਆ, ਦੁਬਾਰੇ ਚੜਾਉਣਾ ਸੀਗਾ, ਦੁਬਾਰੇ ਚੜਾਇਆ ਨਹੀਂ, ਘੋਲ ਹੋ ਗਈ। ਦਿਖਾ ਦਈਏ ਟਾਇਲ ਇੱਕ ਵਾਰੀ ਫੇਰ ਆਪਾਂ। ਆਹ 2x2 ਦੀ ਹੈ ਟਾਇਲ, ਮੂਹਰੇ ਲਾਇਆ ਗ੍ਰੇਨਾਈਟ ਮਜ਼ਬੂਤੀ ਵਾਸਤੇ ਵੀ ਇੱਧਰੋਂ ਕੋਈ ਚੀਜ਼ ਚੜਾਉਣੀ ਹੋਵੇ ਇਹ ਪੱਟਿਆ ਨਹੀਂ ਜਾਂਦਾ, ਇਹ ਮਜ਼ਬੂਤ ਹੁੰਦਾ, ਇਹ ਇੰਨਾ ਮੋਟਾ, ਇਹ ਆਹ ਇੰਨਾ ਮੋਟਾ ਹੈ, ਉਹ ਦੂਜੀ ਪਤਲੀ ਹੁੰਦੀ ਹੈ। ਇੱਥੇ ਆਹ ਦੂਜੀ, ਇਹ ਦੂਜੀ ਨਾਲ ਦੀ ਟਾਇਲ ਹੀ ਆ ਬਲੈਕ। ਆਹ 2-4 ਦੀ ਟਾਇਲ ਆ, ਸੇਮ ਹੀ ਰਸੋਈ 'ਚ ਇੱਧਰ ਵੀ ਤੇ ਬਾਕੀ ਸਾਰੇ ਕਿਤੇ ਇਹੀ ਆ। ਆਹ ਥੋੜ੍ਹਾ ਜਿਹਾ ਬਲੈਕ ਲਾਇਆ ਡਿਜ਼ਾਈਨ ਵਾਸਤੇ। ਇੱਧਰ ਆਹ ਹੋ ਗਈ ਸੀਨਰੀ ਹੋ ਗਈ, ਨਾਲ ਆਹ ਵਾਈਟ ਟਾਇਲ ਹੋ ਗਈ, ਇਹ ਵੀ 2-4 ਦੀ ਟਾਇਲ ਹੀ ਆ। ਤੇ ਇੱਧਰ ਆਹ ਲਾਤਾ ਵਾਸ਼ ਬੇਸਿਨ ਲਾਤਾ, ਟੱਬ ਜਿਹਾ ਜਿਹੜਾ ਟੂਟੀਆਂ ਦੇ ਪੁਆਇੰਟ ਥੱਲੇ ਆ। ਉਹ ਇੱਥੇ ਦੂਜੀ ਟੂਟੀ ਲੱਗੂਗੀ ਇੱਥੋਂ ਹੀ, ਇਹਦੇ ਵਿੱਚ ਦੀ ਸੁਰਾਖ ਦੇ। ਤੇ ਪਹਿਲਾਂ ਬੋਰਡ ਇੱਥੇ ਗਲਤ ਲੱਗ ਗਿਆ ਸੀਗਾ ਥੱਲੇ, ਤੇ ਹੁਣ ਇੱਥੇ ਕੱਢਣਾ ਪਊਗਾ ਬੋਰਡ। ਉਹ ਇੱਕ ਹੈਗਾ ਗਾ ਐਗਜ਼ਾਸਟ ਫੈਨ ਵਾਲਾ ਤਾਹਾਂ, ਇਹ ਚਿਮਨੀ ਵਾਲਾ 6 ਇੰਚੀ ਦਾ ਛੱਡਿਆ ਹੈ। ਇੱਧਰ ਪਰਛੱਤਾ ਬਣਾਇਆ 3 ਫੁੱਟ ਦਾ, ਇੱਥੇ ਸਮਾਨ ਵਾਧੂ ਵਾਟੂ ਧਰਤਾ। ਇਹ ਸਟੋਰ ਆ, ਸਮਾਨ ਹਜੇ ਰੱਖਿਆ ਨਹੀਂ। ਇਹ ਕਮਰਾ ਛੋਟਾ ਗਾ 11-13 ਦਾ ਆ, 11-13 ਦਾ ਤਾਂ ਇੱਧਰ ਆ ਕੱਪ ਬੋਰਡ ਵਾਲੀ ਜਗ੍ਹਾ, ਇਹਨੂੰ ਛੱਡ ਕੇ। ਬੰਦ ਕਰੀਂ ਡੈਡੀ, ਕਾਪੀਰਾਈਟ ਆ ਜਾਊਗਾ, ਬੰਦ ਕਰੀਂ ਫੋਨ। ਇਹ ਆ ਗਿਆ ਬਾਥਰੂਮ, ਇੱਧਰ ਆਹ ਟਾਈਲ ਲਾਈ ਆ ਡਿਜ਼ਾਈਨ ਵਾਲੀ।
ਥੱਲੇ ਆਹ ਸਾਈਡ ਤੋਂ ਆ, ਉਹ ਉਧਰ ਉੱਪਰ ਥਾਂ ਬਚ ਗਿਆ, ਉੱਥੇ ਵੀ ਦੇਖਾਂਗੇ ਜੇ ਲੱਕੜ ਵਧੀਆ, ਲੱਕੜ ਨਾਲ ਬੰਦ ਕਰਾ ਦਿਆਂਗੇ, ਬਾਰੀ ਜਿਹੀ ਲੱਗ ਜੂ। ਇੱਥੇ ਵਾਸ਼ ਬੇਸਿਨ ਲੱਗੂਗਾ। ਪੌੜੀਆਂ ਆਹ। 1420 ਸਕੁਏਅਰ ਫੁੱਟ ਆ ਇਹ, 1420 ਥੱਲੇ ਥੱਲੇ ਵਾਲਾ। ਬਾਕੀ ਸਾਈਡ ਤੋਂ ਦਿਖਾਈਏ, ਜੇ ਸਾਈਡ ਤੋਂ ਨਹੀਂ ਦਿਖਾਇਆ ਚਾਰੇ ਪਾਸੋਂ। ਇਧਰ ਢੋਲ ਕਣਕ ਪਾਉਣ ਵਾਸਤੇ, ਪਹਿਲਾਂ ਸੁੱਕਣ ਵਾਸਤੇ ਹੈਗਾ। ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਅੰਦਰੋਂ ਸੁਕਾਈ ਜਾਂਦੇ ਹੁਣ, ਵੀ ਕੋਈ ਸਿੱਲ ਸੁੱਲ ਨਾ ਰਹੇ ਇਹਦੇ 'ਚ। ਇੱਧਰ ਆਈਆਂ ਬਾਰੀਆਂ ਪਿੱਛੇ, ਚਾਨਣ ਐਨ ਵਧੀਆ ਪੈਂਦਾ ਹੈਗਾ ਪਿੱਛੋਂ, ਕਿਉਂਕਿ ਪਿੱਛੇ ਥਾਂ ਖੁੱਲ੍ਹਾ ਹੈਗਾ ਨਾ, ਤਾਂ ਕਰਕੇ। ਸੋਰਾ ਸੂਰਾ ਹੁਣ ਖਤਮ ਹੋ ਗਿਆ, ਕਿਉਂਕਿ ਧੁੱਪਾਂ ਚੰਗੀਆਂ ਪੈਣ ਲੱਗ ਗਈਆਂ, ਸੋਰਾ ਸੂਰਾ ਐਨ ਖਤਮ ਹੋ ਗਿਆ ਜਮਾਂ। ਇੰਨਾ ਬਚਿਆ ਵਿਹੜਾ ਮੂਹਰੇ, ਵਿਹੜਾ ਬਹੁਤ ਖੁੱਲ੍ਹਾ ਬਚ ਗਿਆ, 40 ਫੁੱਟ ਹੈਗਾ ਲਗਭਗ। ਲਓ ਜੀ, ਆ ਗਿਆ ਬੰਦਾ ਰੰਗ ਕਰਨ ਵਾਲਾ। ਇੱਥੇ ਛਾਂ ਗਈ ਵਧੀਆ, ਇੱਥੇ ਮੰਜਾ ਡਾਹਿਆ ਹੁੰਦਾ ਆਪਣਾ ਇਸ ਵੇਲੇ, ਤੜਕੇ ਤੋਂ ਬਾਬਾ ਡਾਹ ਲੈਂਦਾ। ਲਓ ਜੀ, ਆਹ ਲਾਤਾ ਬੱਲਬ, ਰਾਤ ਤੱਕ ਕਰੂਗਾ, ਹਨੇਰੇ ਤੱਕ ਰੰਗ ਮੁੰਡਾ। ਚੱਲਿਆ ਨਹੀਂ, ਹਿਲਦਾ, ਚੱਲ ਪਿਆ। ਇੱਧਰ ਲੱਗਿਆ ਪਿਆ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਆਪਣੀ ਐਡੀ ਸੀਗੀ, ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ ਹੁਣ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।